A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਜੋ ਲੱਗਦੇ ਰਹਿੰਦੇ ਨੇ, ਸੋ ਮਾਘ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਅੱਜ ਵਿਸ਼ਵਕਰਮਾ ਮੰਦਿਰ ਦੇ ਸਾਹਮਣੇ ਰੋਪੜ ਰੋਡ ਤੇ ਜੋ ਲੰਗਰ ਲੱਗਿਆ ਹੋਇਆ ਹੈ, ਆਪਣਾ ਜੋ ਮੌਜੀ ਵਰਮਾ ਜੀ ਨੇ ਅਤੇ ਉਹਨਾਂ ਦੇ ਜੋ ਸਾਥੀ ਨੇ, ਉਹਨਾਂ ਦੇ ਵੱਲੋਂ ਇਹ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ। ਸੋ ਤੀਸਰਾ ਲੰਗਰ ਹੈ, ਤਿੰਨ ਸਾਲ ਹੋ ਗਏ ਇਸ ਲੰਗਰ ਨੂੰ ਚੱਲਦੇ ਨੂੰ। ਸੋ ਕੜ੍ਹੀ ਚਾਵਲ ਅਤੇ ਕੜਾਹ ਪ੍ਰਸ਼ਾਦ ਦਾ ਇਹ ਲੰਗਰ ਹੈ। ਤੇ ਆਓ ਆਪਾਂ ਗੱਲਬਾਤ ਵੀ ਕਰਦੇ ਹਾਂ ਇੱਥੇ ਪ੍ਰਬੰਧਕਾਂ ਦੇ ਨਾਲ ਅਤੇ ਜੋ ਲੰਗਰ ਚੱਲ ਰਿਹਾ ਉਹਦੀਆਂ ਵੀ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ।
ਇਹ ਕਿਹੜੇ ਲਲਾਰੀ ਰੰਗਿਆ, ਇਹ ਕਿਹੜੇ ਲਲਾਰੀ ਰੰਗਿਆ, ਇਹ ਰੰਗ ਭਗਤਾਂ ਨੇ ਮੰਗਿਆ, ਇਹ ਰੰਗ ਭਗਤਾਂ ਨੇ ਮੰਗਿਆ। ਇਹ ਕਿਹੜੇ ਲਲਾਰੀ ਰੰਗਿਆ, ਇਹ ਰੰਗ ਭਗਤਾਂ ਨੇ ਮੰਗਿਆ। ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ, ਮਾਂ ਹੱਥੀਂ ਮਹਿੰਦੀ ਲਾ ਬੈਠੀ ਦਰਬਾਰ ਤੇ। ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਤੇਰੇ ਦਰ ਤੇ ਭਗਤ ਪਿਆਰੇ ਉੱਚੀਆਂ ਭੇਟਾਂ ਗਾਉਂਦੇ, ਉੱਚੀਆਂ ਭੇਟਾਂ ਗਾਉਂਦੇ ਦਾਤੀਏ, ਉੱਚੀਆਂ ਭੇਟਾਂ ਗਾਉਂਦੇ। ਨਾਮ ਤੇਰੇ ਦੀ ਮਸਤੀ ਦੇ ਵਿੱਚ ਪਏ ਜੈਕਾਰੇ ਲਾਉਂਦੇ, ਪਏ ਜੈਕਾਰੇ ਲਾਉਂਦੇ। ਇਹ ਰੰਗ ਜਿਸ ਨੇ ਵੀ ਪਾਇਆ, ਇਹ ਰੰਗ ਜਿਸ ਨੇ ਵੀ ਪਾਇਆ, ਉਹਨੂੰ ਦੁੱਖ ਕਦੇ ਨਾ ਆਇਆ, ਉਹਨੂੰ ਦੁੱਖ ਕਦੇ ਨਾ ਆਇਆ। ਅੱਜ ਰੰਗਲਾ ਚੂੜਾ ਪਾ ਬੈਠੀ ਦਰਬਾਰ ਤੇ, ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਮਾਂ ਹੱਥੀਂ ਮਹਿੰਦੀ ਲਾ ਬੈਠੀ ਦਰਬਾਰ ਤੇ, ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਗੋਟੇ ਵਾਲੀ ਚੁੰਨੀ ਮਾਂ ਦੀ ਉੱਤੇ ਜੜੇ ਸਿਤਾਰੇ, ਉੱਤੇ ਜੜੇ ਸਿਤਾਰੇ ਦਾਤੀਏ, ਉੱਤੇ ਜੜੇ ਸਿਤਾਰੇ। ਨੀਵੇਂ ਹੋ ਕੇ ਲੁੱਟ ਲੋ ਭਗਤੋ ਮਾਂ ਦੇ ਭਰੇ ਭੰਡਾਰੇ, ਮਾਂ ਦੇ ਭਰੇ ਭੰਡਾਰੇ। ਸੋਹਣੀ ਮਾਂ ਮੇਰੀ ਸ਼ੇਰਾਂ ਵਾਲੀ, ਸੋਹਣੀ ਮਾਂ ਮੇਰੀ ਸ਼ੇਰਾਂ ਵਾਲੀ, ਨਾ ਦਰ ਤੋਂ ਮੁੜੇ ਕਦੇ ਖਾਲੀ, ਨਾ ਦਰ ਤੋਂ ਮੁੜੇ ਕਦੇ ਖਾਲੀ। ਭਗਤਾਂ ਦਾ ਤਕਦੀਰਾ ਬੈਠੀ ਦਰਬਾਰ ਤੇ, ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਮਾਂ ਹੱਥੀ ਮਹਿੰਦੀ ਲਾ ਬੈਠੀ ਦਰਬਾਰ ਤੇ, ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਚੱਕ ਕਰਮਾਂ ਦਾ ਰਾਣਾ ਆਖੇ ਮਾਂ ਦੇ ਦਰਸ਼ਨ ਪਾਈਏ।
ਜੀ ਮੌਜੀ ਵਰਮਾ ਜੀ, ਤੁਹਾਡੇ ਵੱਲੋਂ ਇਹ ਹਰ ਸਾਲ ਜੋ ਲੰਗਰ ਲਗਾਇਆ ਜਾਂਦਾ ਰੋਪੜ ਰੋਡ ਕੁਰਾਲੀ ਤੇ ਵਿਸ਼ਵਕਰਮਾ ਮੰਦਿਰ ਦੇ ਸਾਹਮਣੇ, ਸੋ ਕੀ ਕਹੋਗੇ ਅੱਜ ਇਹ ਮਤਲਬ ਕਿ ਕਿਹੜਾ ਕਿਹੜਾ ਲੰਗਰ ਹੈ ਤੇ ਆਪਣੇ ਬਾਰੇ ਥੋੜ੍ਹਾ ਜਿਹਾ ਇਹ ਵੀ ਦੱਸੋ ਕਿੰਨੇ ਸਾਲਾਂ ਤੋਂ ਇਹ ਲੰਗਰ ਚੱਲਦਾ ਆ ਰਿਹਾ?
ਭਾਜੀ, ਇਹ ਕੜ੍ਹੀ ਚਾਵਲ ਦਾ ਲੰਗਰ ਹੈ ਜੀ, ਨਾਲ ਨੂੰ ਕੜਾਹ ਦਾ ਪ੍ਰਸ਼ਾਦ ਹੈ ਜੀ।
ਜੀ। ਜੀ।
ਹਾਂਜੀ ਹਾਂਜੀ, ਇਹ ਤਿੰਨ ਸਾਲ ਹੋ ਗਏ ਸਾਨੂੰ ਲਗਾਉਂਦੇ ਨੂੰ ਜੀ।
ਹਰ ਸਾਲ ਲਾਉਂਦੇ ਆ?
ਹਾਂਜੀ, ਹਰ ਸਾਲ ਮਹਾਰਾਜ ਦੀ ਕਿਰਪਾ ਰਹੀ ਤਾਂ ਜਦ ਤੱਕ ਹੈ ਜਦ ਤੱਕ ਲਗਾਉਂਦੇ ਰਹਾਂਗੇ।
ਜੀ। ਓਕੇ।
ਹਾਂਜੀ।
ਸੋ ਇਹਦੇ ਵਿੱਚ ਤੁਹਾਡੇ ਨਾਲ ਕੌਣ ਕੌਣ ਖੜੇ ਆ, ਕਿਹਨਾਂ ਦਾ ਸਹਿਯੋਗ ਹੈ?
ਸਾਰੇ ਆਪਣੇ ਭਰਾ ਜਿੰਨੇ ਵੀ ਹੈਗੇ, ਸਾਰਿਆਂ ਦਾ ਸਹਿਯੋਗ ਹੈ ਜੀ। ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ।
ਓਕੇ ਜੀ। ਵਾਹ ਜੀ ਵਾਹ।
ਹਾਂਜੀ, ਇੱਕ ਵਾਰ ਕਹਿਣ 'ਤੇ ਕਿ ਲੰਗਰ ਲਾਉਣਾ ਹੈ, ਸਾਡੇ ਨਾਲ ਜਦ ਵੀ ਇਹਨਾਂ ਨੂੰ ਕਹਿ ਦਈਏ ਕਿ ਇੰਨੀ ਤਰੀਕ ਨੂੰ ਲਗਾਉਣਾ, ਤਾਂ ਆਪਣੇ ਨਾਲ ਹੀ ਖੜ੍ਹਦੇ ਆ, ਜਦ ਮਰਜ਼ੀ ਕਹਿ ਦਿਓ ਇਹਨਾਂ ਨੂੰ।
ਜੀ। ਓਕੇ। ਇਹ ਕੋਈ ਦਿਨ ਮਿਥਿਆ ਹੋਇਆ ਹੁੰਦਾ ਜਾਂ ਵੈਸੇ ਹੀ ਤੁਸੀਂ
ਹਾਂਜੀ। ਨਹੀਂ, ਵੈਸੇ ਹੀ ਮਾਘੀ ਦੇ ਮਹੀਨੇ 'ਚ ਲਾਉਂਦੇ ਹੁੰਦੇ, ਕਿਉਂਕਿ ਇਹ ਮਾਘੀ ਦਾ।
ਮਾਘ ਦੇ ਮਹੀਨੇ ਦੇ ਵਿੱਚ ਮਤਲਬ ਕਿ ਹਰ ਸਾਲ ਲਾ ਦਿੰਦੇ ਆ?
ਹਾਂਜੀ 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 ਹਾਂਜੀ, ਮਾਘ ਦੇ ਮਹੀਨੇ 'ਚ ਲਾਉਂਦੇ ਹੁੰਦੇ ਆ ਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਬੜੀ ਅਪਾਰ ਕਿਰ- ਕਿਰਪਾ ਤੁਹਾਡੇ ਤੇ ਸਵਾਮੀ ਜੀ ਮਹਾਰਾਜ ਦੀ ਤੇ, ਹੈ ਨਾ ਜੀ? ਹਾਂ, ਸੋ ਇਦਾਂ ਦੇ ਉਪਰਾਲੇ ਕਰਨੇ ਬੜੇ ਔਖੇ ਹੁੰਦੇ ਆ, ਸੋ ਤੁਸੀਂ ਲੰਗਰ ਲਾਉਣਾ, ਹੈ ਨਾ ਜੀ?
ਹਾਂਜੀ ਹਾਂਜੀ, ਉਹਨਾਂ ਦੀ ਕਿਰਪਾ ਹੈ ਜੀ। ਹਾਂਜੀ। ਬਸ ਭਰਾਵਾਂ ਦੇ ਸਹਿਯੋਗ ਨਾਲ ਹੀ ਇੱਧਰ ਸਾਰੇ ਮਾਰਕੀਟ ਹੋ ਗਏ, ਇਹਦਾ ਯਾਰ ਦੋਸਤ ਹੋ ਗਏ ਆਪਣੇ, ਇਹਨਾਂ ਨਾਲ ਕਿਰਪਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਨਾ ਨਾ, ਬਹੁਤ ਵਧੀਆ ਜੀ, ਬਹੁਤ ਵਧੀਆ, ਇੱਕ ਵੱਡਾ ਉਪਰਾਲਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਹਾਂਜੀ, ਨਮਸਕਾਰ ਜੀ, ਨਮਸਕਾਰ।
ਨਮਸਕਾਰ ਜੀ। ਸੋ ਬਹੁਤ ਵੱਡਾ ਉਪਰਾਲਾ, ਤੁਸੀਂ ਵੀ ਆਪਣਾ ਮੌਜੀ ਵਰਮਾ ਜੀ ਦੇ ਨਾਲ ਮਤਲਬ ਕਿ ਮੋਢੇ ਨਾਲ ਮੋਢਾ ਲਾ ਕੇ ਇਹ ਖੜਦੇ ਹੋ।
ਬਾ ਵੀਰ ਭਰਾ ਸਾਡੇ ਤਿੰਨੋਂ, ਅਸੀਂ ਚਾਰ ਭਰਾ ਹੈਗੇ ਸੀ।
ਜੀ।
ਮੋਜੀ ਵੀ ਨੇ ਇੱਕ ਵਾਰ ਕਿਹਾ ਵੀ ਲਾਣੇ ਆ, ਤਿੰਨ ਸਾਲ ਹੋ ਗਏ ਲਗਾਤਾਰ ਉਹਦੇ ਸਹਿਯੋਗ ਨਾਲ ਲੱਗੇ ਹੋਏ ਅਸੀਂ।
ਵਾਹ ਜੀ ਵਾਹ।
ਬਸ ਚਾਰੋਂ ਅਸੀਂ ਇੰਨੇ ਸਹਿਯੋਗ ਲੱਗੇ ਹੋਏ ਆ। ਇੱਕ ਆਪਣਾ ਹੈਗਾ ਮੋਜੀ ਜੀ ਹੋ ਗਏ, ਕਮਲ ਜੀ ਹੋ ਗਏ, ਬੱਲੂ ਭਾਜੀ ਹੋ ਗਏ, ਚਾਰ ਪੰਜ ਬੰਦੇ, ਆਪਣਾ ਕ੍ਰਿਸ਼ਨਾ ਹੋ ਗਿਆ ਆਪਣਾ ਮੇਰਾ ਬੇਟਾ, ਇਹਨਾਂ ਤੋਂ ਜਾਣਦੇ ਹੀ ਹੋ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਵੀ ਪੂਰਾ ਸਹਿਯੋਗ ਦਿੰਦਾ ਹੈ। ਸਗੋਂ ਸਕੂਲ ਤੋਂ ਛੁੱਟੀ ਕਰਕੇ ਅੱਜ ਸਹਿਯੋਗ ਦੇ ਰਿਹਾ ਉਹ।
ਹਾਂਜੀ, ਨਾਲ ਲੱਗਿਆ ਹੋਇਆ।
ਕਹਿੰਦਾ ਮੈਂ ਸੇਵਾ ਕਰਨੀ ਹੈ ਜਾ ਕੇ, ਵੀ ਹਾਂ ਵੀ ਜ਼ਰੂਰ ਕਰਨੀ ਹੈ।
ਹਾਂਜੀ
ਤਿੰਨ ਸਾਲ ਹੋ ਗਏ, ਪਰ ਰੱਬ ਨੇ ਮਿਹਰ ਰੱਖੀ ਤਾਂ ਜੀ ਹਰ ਸਾਲ ਲਾਣਾ ਸੀ। ਜਦ ਤੱਕ ਠੀਕ ਰਹੇ ਜਦ ਤੱਕ ਲਾਣਾ ਲਾਣਾ ਜੀ।
ਹਾਂਜੀ ਹਾਂਜੀ ਹਾਂਜੀ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ ਹਾਂਜੀ ਹਾਂ।
ਸੋ ਬੜੀ ਕਿਰਪਾ ਜੀ। ਸੋ ਬਹੁਤ ਵੱਡਾ ਕੰਮ ਹੈ ਇਹ ਵੀ ਜੋ ਲੰਗਰ ਛਕਾਉਣਾ, ਲੰਗਰ ਲਾਉਣੇ।
ਬਾਕੀ ਮਾਂ ਮਾਈ ਦੀ ਕਿਰਪਾ ਹੈ ਜੀ, ਅਸੀਂ ਕੌਣ ਲਾਣਾ ਲਾਉਂਦੇ ਆ, ਕਿਰਪਾ ਤਾਂ ਉੱਪਰ ਮਹਾਰਾਜ ਦੀ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਅੱਜ ਤੱਕ ਇੱਕ ਸੇਵਾਦਾਰ ਆ ਉਨਕੀ, ਬਸ ਸੇਵਾ ਕਰ ਰਹੇ ਹਾਂ ਜੀ, ਬਸ ਆਪਣਾ ਫਰਜ਼ ਨਿਭਾ ਰਹੇ ਹਾਂ। ਕੁਛ ਮੋਜੀ ਭਾਜੀ ਕੀ ਸੇਵਾ ਨਾਲ ਲੱਗੇ ਹੋਏ ਅਸੀਂ ਸਹਿਯੋਗ ਨਾਲ।
ਵਾਹ,
ਨਹੀਂ ਸਾਡਾ ਕਿਆ ਹੱਕ ਤਾਂ ਜੀ ਮੋਜੀ ਨਾਲ ਨਾ ਕਰਦੇ ਸੀ।
ਕਿਆ ਬਾਤ। ਨਹੀਂ ਨਹੀਂ, ਬਿਲਕੁਲ ਜੀ, ਬਹੁਤ ਵੱਡਾ ਜੀ।
ਮੋਜੀ ਵੀ ਨਾ ਬਹੁਤ ਸਹਿਯੋਗ ਦਿੱਤਾ ਸਾਨੂੰ ਜੀ, ਉਹਦੇ ਨਾਲ ਖੜੇ ਅਸੀਂ। ਆ ਬਾਕੀ ਸਾਡੇ ਕਮਲ ਜੀ ਖੜੇ, ਪੁੱਛੋ ਇਹਨਾਂ ਨੂੰ ਕੀ ਕਹਿੰਦੇ ਵੀਰ ਜੀ ਸਾਡੇ।
ਹਾਂਜੀ ਹਾਂਜੀ ਹਾਂਜੀ।
ਕਮਲ ਜੀ ਕਰੋ।
ਹਾਂਜੀ ਕਮਲ ਜੀ, ਸੋ ਤੁਸੀਂ ਸੇਵਾ ਵੀ ਕਰ ਰਹੇ ਹੋ, ਬਹੁਤ ਵੱਡੀ ਇਹ ਸੇਵਾ ਲੰਗਰ ਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਸੋ ਕਿਵੇਂ ਲੱਗ ਰਿਹਾ ਤੁਹਾਨੂੰ ਫਿਰ ਇਹ ਹੁਣ ਸੇਵਾ ਕਰਕੇ?
ਵਧੀਆ ਲੱਗ ਰਿਹਾ ਜੀ, ਤਿੰਨ ਸਾਲ, ਤੀਸਰਾ ਸਾਲ ਆ ਲਗਾਤਾਰ ਲਾਉਣ ਦਾ।
ਤੀਜਾ ਸਾਲ ਲਗਾਤਾਰ ਹੋ ਗਿਆ ਜੀ।
ਹਾਂ ਹਾਂਜੀ ਹਾਂਜੀ ਹਾਂ, ਬਾਬੇ ਦੀ ਕੀ ਮਿਹਰ ਰਹੀ ਤਾਂ ਅੱਗੇ ਵੀ ਲਾਉਂਦੇ ਰਹਾਂਗੇ।
ਜੀ ਜੀ।
ਠੀਕ ਹੈ ਜੀ। ਬਾਕੀ ਪਰਮਾਤਮਾ,
ਸੋ ਮੌਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਖੜਦੇ ਆ ਜੀ।
ਹਾਂਜੀ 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 ਹਾਂ, ਨਾਲ ਖੜ੍ਹੇ ਹਾਂ ਜੀ।
ਹਾਂਜੀ ਹਾਂਜੀ
ਜੀ ਬਾਕੀ ਪਰਮਾਤਮਾ ਕਿਰਪਾ ਕਰੇ, ਵੱਧ ਤੋਂ ਵੱਧ ਅੱਗੇ ਹੋਰ ਕੁਝ ਐਡ ਕਰਾਂਗੇ ਨਾਲ। ਇਸ ਵਾਰ ਹਲਵਾ ਐਡ ਕੀਤਾ, ਪਿਛਲੀ ਵਾਰ ਹਲਵਾ ਨਹੀਂ ਸੀਗਾ, ਹਲਵਾ ਐਡ ਕਰਿਆ ਇਸ ਵਾਰ ਸੀ ਜੀ।
ਜੀ। ਅੱਛਾ ਜੀ, ਓਕੇ ਓਕੇ,
ਹਾਂ, ਅੱਗੇ ਨੂੰ ਹੋਰ ਕਿਰਪਾ ਹੋਈ ਤਾਂ ਹੋਰ ਕੁਛ ਐਡ ਕਰਾਂਗੇ ਜੀ।
ਠੀਕ ਹੈ ਜੀ। ਐਤਕੀ ਕੜ੍ਹੀ ਚਾਵਲ ਤੇ ਹਲਵਾ ਨਾਲ, ਵਾਹ ਜੀ।
ਹਾਂਜੀ ਹਾਂਜੀ ਹਾਂ, ਠੀਕ ਹੈ।
ਸੋ ਇੱਦਾਂ ਹੀ ਪ੍ਰਮਾਤਮਾ ਬੜੀ ਮਿਹਰ ਰੱਖੇ ਤੁਹਾਡੇ ਤੇ, ਲੰਗਰ ਇਹ ਚੱਲਦੇ ਰਹਿਣ।
ਹਾਂਜੀ ਹਾਂਜੀ ਹਾਂ।
ਵੀਰ ਜੀ, ਅੱਜ ਲੰਗਰ ਲਗਾਇਆ ਹੋਇਆ ਹੈ, ਸੋ ਮੌਜੀ ਦੇ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹੋ,
ਬਾਬੇ ਦੀ ਕਿਰਪਾ ਜੀ।
ਬਾਬੇ ਦੀ ਕਿਰਪਾ ਜੀ।
ਹਾਂਜੀ ਹਾਂਜੀ, ਬਾਬਾ ਜੀ ਗੁਰੂ ਨਾਨਕ ਦੇਵ ਜੀ ਦੇ ਲੰਗਰ ਚੱਲਦੇ ਆ ਸ਼ੁਰੂ ਤੋਂ।
ਜੀ
ਇਹ ਵੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ, ਕੀ ਹਾਲ ਹੈ ਜੀ?
ਠੀਕ ਠਾਕ, ਤੁਸੀਂ ਸੁਣਾਓ ਜੀ?
ਵਾਹ ਜੀ ਵਾਹ। ਸੋ ਲੰਗਰ ਚੱਲ ਰਿਹਾ, ਲੰਗਰ ਦੇ ਵਿੱਚ ਬੜੀ ਸੇਵਾ ਵੀ ਕਰ ਰਹੇ ਹੋ ਤੁਸੀਂ, ਸੋ ਮੌਜੀ ਦੇ ਨਾਲ ਵੀ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹਿੰਦੇ ਆ
ਹਾਂਜੀ ਹਾਂਜੀ, ਆਪਣਾ ਪੂਰਾ ਸਾਥ ਹੁੰਦਾ ਜੀ।
ਜੀ।
ਆਪਣਾ ਪਹਿਲਾਂ ਵੀ ਪ੍ਰੋਗਰਾਮ ਹੁੰਦਾ ਹੈ, ਪੂਰਾ ਸਾਥ ਹੁੰਦਾ ਜੀ ਇਹਨਾਂ ਨਾਲ।
ਓਕੇ,
ਹਾਂਜੀ ਹਾਂਜੀ
ਤੇ ਤੀਜਾ ਸਾਲ ਹੋ ਗਿਆ ਜੀ, ਹੈ ਜੀ?
ਹਾਂਜੀ, ਤੀਜਾ ਸਾਲ ਹੋ ਗਿਆ ਇਸ ਵਾਰੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬਹੁਤ ਵਧੀਆ ਜੋ ਬਾਬੇ ਦੀ ਕਿਰਪਾ।
ਬਾਬੇ ਦੀ ਕਿਰਪਾ। ਹਾਂਜੀ ਹਾਂਜੀ, ਨਵੇਂ ਜੋ ਜੋ ਨਵੇਂ ਸਾਲ ਨੂੰ ਲਗਾਇਆ ਜਾਂਦਾ, ਉਹ ਵੀ ਇਹਨਾਂ ਦੀ ਕਿਰਪਾ ਜੀ।
ਹਾਂਜੀ ਹਾਂਜੀ,
ਉਹ ਵੀ ਸਭ ਮਾਰਕੀਟ ਦੀ ਕਿਰਪਾ ਨਾਲ ਹੋ ਰਿਹਾ ਜੀ।
ਓਕੇ ਜੀ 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 ਜੀ, ਠੀਕ ਹੈ ਜੀ, ਧੰਨਵਾਦ।
ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।